ਨੀ ਤੂੰ ਆ ਦੇਸੀ ਘਿਓ ਕਿੱਥੇ ਲੈ ਕੇ ਚੱਲੀ ਆ ਕਹਿੰਦੀ? ਮੈਨੂੰ ਤਾਂ ਦੇਸੀ ਘਿਓ ਦਿੰਦੀ ਨਹੀਂ, ਮੈਂ ਲਿੱਸਾ ਹੋਇਆ ਪਿਆ ਮੈਂ, ਤੂੰ ਪਤਾ ਨਹੀਂ ਕਿਹਨੂੰ ਲਿਆ ਲਿਆ ਦਿੰਨੀ ਆ ਦੇਸੀ ਘਿਓ, ਹੈਂ ਪ੍ਰੀਤੋ? ਵੇ ਉਹ ਤਾਂ ਹਸਪਤਾਲ 'ਚ ਮੇਰੇ ਆਂਟੀ ਉਹ ਮਰੀਜ਼ ਦੇ ਸੀਗੇ ਬਿਮਾਰ, ਉਹਨਾਂ ਨੂੰ ਮੈਂ ਤਾਂ ਦੇਸੀ ਘਿਓ ਦੇਣੀ ਆ, ਨਾਲੇ ਉਹਨਾਂ ਦੀ ਮਸਾਜ ਕਰਨੀ ਆ, ਸਿਰ ਧੱਸਣੇ ਦੇਸੀ ਘਿਓ ਨਾਲ। ਤੂੰ ਤਾਂ ਹੱਟਾ ਕੱਟਾ ਪਿਆ ਮਾ, ਖੁੰਡੇ ਨਾਲ ਤੂੰ ਤੁਰਦਾ ਮਾ, ਤੈਨੂੰ ਦੱਸ ਕੀ ਰੋਗ ਆ ਭੰਤੇ? ਉਹ ਵੀ ਬਿਨਾਂ ਕਿਸੇ ਤੇਰੇ ਨਾਲੇ ਬੱਖੀ ਵੀ ਠੀਕ ਆ, ਟੂਈ ਵੀ ਠੀਕ ਆ, ਤੂੰ ਤਾਂ ਵੀ ਖੁੰਡੇ ਨਾਲ ਤੁਰਦਾ ਮਾ ਜਾਣ ਜਾਣ। ਉਹ ਕਮਾਲ ਦੀ ਗੱਲ ਆ ਮੇਰੇ ਸਾਲੇ ਦੀ। ਮੈਂ ਇੱਥੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਾ, ਇੱਥੇ ਭੁੱਖਾ ਨੰਗਾ ਮਰੀ ਜਾਂਦਾ ਵਾਂ, ਇੱਥੇ ਮਰੀਜ਼ਾਂ ਨੂੰ ਦੇਸੀ ਘਿਓ ਦਿੱਤੇ ਜਾ ਰਹੇ ਨੇ। ਡਾਕਟਰਨੀ ਕਰਦੀ ਹੈ ਲੋਕਾਂ ਦੀਆਂ ਮਸਾਜਾਂ, ਇੱਥੇ ਆਪਦੇ ਘਰ ਵਾਲਾ ਭੁੱਖੇ ਢਿੱਡ ਪਿਆ ਵਾ। ਵਾਹ ਓਏ ਰੱਬਾ ਤੇਰੇ ਵੀ ਤੂੰ ਵੀ ਕੈਸੀਆਂ ਚੀਜ਼ਾਂ ਬਣਾਈਆਂ ਨੇ। ਪ੍ਰੀਤੋ, ਮੈਨੂੰ ਮੇਰੀ ਸਿਹਤ ਬਣਾਉਣੀ ਸ਼ੁਰੂ ਕਰ ਦੇ, ਨਹੀਂ ਤੇਰਾ ਮੈਂ ਖਰਚਾ ਪਾਣੀ ਸਾਰਾ ਕੁਝ ਘਟਾ ਦੇਣਾ ਵਾ। ਘਿਓ ਘੂ ਜੇ ਲੈ ਜਾਂਦੀ ਆ ਨਾ, ਸਾਰਾ ਤੇਰਾ ਮੈਂ ਬੰਦ ਕਰ ਦੂੰ ਦੁਕਾਨ, ਵਾਲਿਆਂ ਨੂੰ ਕਹਿ ਦੂੰ ਦੇਣਾ।